ਚੋਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਯਾਰਾਂ ਦੀ ਪਾਰਟੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਯਾਰਾਂ ਦੀ ਪਾਰਟੀ ਮੁਰਦਾਬਾਦ। ਇਹਨਾਂ ਦੀ ਪਾਰਟੀ ਦੇ ਬੰਦੇ ਅਸੀਂ।
ਸਰ, ਇੱਕ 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 ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ ਸੱਤਰ ਪਰਸੈਂਟ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਪੰਜਾਬ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ ਤਾਂ ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ,
ਕਿੰਨੀ ਅੱਗ ਲੱਗਦੀ ਹੈ ਜੀ?
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ ਦੀ
ਆ ਹੁਣ ਹੁਣ ਜਦੋਂ ਨਾੜ ਨੂੰ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਲੱਗੂ ਫੇਰ ਕਿਵੇਂ ਆਜੂ ਕਮੈਂਟ?
ਕੋਈ ਸ਼ਰਾਰਤੀ ਅਨਸਰ ਆਪਸ ਵਿੱਚ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ ਨੁਕਸਾਨ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ।
ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ ਉਹਦੇ ਬਾਰੇ ਕੀ ਕਹਿਣਾ? ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਬਾਈ ਜੇ ਜੇ ਇੱਕ ਮਿੰਟ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੇ ਨੇ ਜੀ,
ਕਹੀ ਆ ਤਾਂ ਪੂਰਾ ਉਤਰ।
ਹੈਗਾ, ਮੈਂ ਤੁਹਾਡੀ ਗੱਲ
ਪਰ
ਨਹੀਂ ਨਹੀਂ ਨਹੀਂ,
ਸੌ ਪਰਸੈਂਟ ਸਹਿਮਤ ਹਾਂ,
ਸਾਡੇ ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਬਿਲਕੁਲ ਨਹੀਂ।
ਮੰਡੀ 'ਚ ਇੱਕ ਵੀ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਦਿਖਾਓ ਲੱਗਿਆ ਹੋਇਆ।
ਮਿੰਟ, ਜੌੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਭਰਾ ਹੋ।
ਸਰ, ਪੱਖ ਕਲੀਅਰ
ਨਹੀਂ ਨਹੀਂ,
ਮੇਰੇ
ਕਰੋ ਤੁਸੀਂ।
ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ।
ਇੱਕ ਮਿੰਟ ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀ ਨਹੀਂ ਜੀ ਬਹੁਤ, ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ ਜੀ,
ਨਹੀਂ ਨਹੀਂ ਨਹੀਂ, ਤੁਸੀਂ ਵੀ ਸਿਆਣੇ।
ਇਹ ਤਾਂ ਕੋਈ
ਇਹ ਤਾਂ ਤੁਸੀਂ ਗੱਲ ਹੋਰੇ
ਇੱਕ ਮਿੰਟ, ਜਿਹੜੀ
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ
ਅਸੀਂ
ਦੇਖੋ ਅਸੀਂ ਲੈਕਚਰ ਨਹੀਂ,
ਇੱਕ ਮਿੰਟ,
ਕਦੋਂ ਕਿਹਾ ਵੀ ਬਸ ਸਿਆਣੇ ਨਹੀਂ
ਅਸੀਂ ਅਸੀਂ
ਦੇਖੋ ਤੁਸੀਂ
ਹੈਗੇ?
ਜਵਾਬ ਲੈਣਾ ਜੀ
ਭਰਾ, ਇੱਕ ਮਿੰਟ,
ਇਹ ਚੀਜ਼ ਅਸੀਂ
ਅਸੀਂ ਤੁਹਾਤੋਂ
ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਇਹ ਬਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ ਹੋ ਕੇ
ਕੱਲੇ ਕੱਲੇ ਕੰਪਲੇਂਟ। ਹੁਣ ਹੁਣ ਇੱਕ
ਇੱਕ ਇੱਕ ਜੀ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ।
ਮੇਰੇ ਕੋਲ ਨਹੀਂ। ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ। ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ?
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ
ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ
ਬਰਮਾ ਕੇ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ। ਹਰ ਜਗ੍ਹਾ ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ ਪੰਜਾਬ ਮੈਨੂੰ ਦਿਓ, ਮੈਂ ਮੁੱਖ ਮੰਤਰੀ ਸਾਹਿਬ ਆਪ ਦੇ ਕੇ ਆਉਂਗਾ।
ਅਸੀਂ ਦੋਸ਼ੀ ਆਂਗੇ।
ਹੁਣ ਗਰੀਬ ਗਰੀਬਾਂ ਦੇ ਬੱਚੇ ਅੰਦਰ ਬੈਠੇ ਨੇ, ਇੱਕ ਮਿੰਟ, ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਜਿਹੜੇ ਬੱਚੇ ਅਸੀਂ ਦੋਸ਼ੀ
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਨਹੀਂ ਨਹੀਂ, ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਗਰੀਬਾਂ ਦੇ ਬੱਚਿਆਂ ਦਾ ਨਾ ਕਰੀਏ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਨਾ ਕਰੀਏ,
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ। ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ,
ਕਮਜ਼ੋਰ ਲਿਖ ਕੇ ਦੇ ਦਿਓ
ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਕਰੀਏ।
ਬਾਈ ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ। ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ
ਦੁਬਾਰਾ ਸੁਣ ਲਓ,
ਹੋ ਗਿਆ ਬਹੁਤ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ।
ਤੁਸੀਂ ਠੀਕ ਆ, ਤੁਸੀਂ ਮੂਹਰੀਆਂ ਚੜ੍ਹ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ, ਅੱਜ ਤੁਸੀਂ ਉਹ ਪਾਣੀ
ਮੇਰੀ ਗੱਲ ਸੁਣ ਲਓ,
ਬੱਚੇ ਤੁਹਾਡੇ ਪਿੰਡ ਪੈਸੇ ਪਾਏ ਨੇ
ਕੋਈ ਗੱਲ ਨਹੀਂ, ਗਰਮੀ ਚ ਬੈਠੇ।
ਛੱਬੀ ਲੱਖ ਦੀ ਉਦਘਾਟਨ
ਅਸੀਂ ਗਰਮੀ 'ਚ ਨਹੀਂ ਬੈਠੇ। ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ, ਇਹਨਾਂ ਦੇ ਚੌਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ ਹੈਗਾ।
ਸਾਨੂੰ ਪਤਾ ਜਿਹੜੇ
ਰਹਿਣ ਦੋ, ਸਹੀ ਨੂੰ ਸਹੀ ਕਹਿਣਾ ਸਿੱਖ ਲਓ ਤੁਸੀਂ।
ਕਿਸਾਨਾਂ
ਵਰਦੀ ਪਾਈ ਆ।
ਸਟੈਂਡ ਬਾਈ, ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ, ਪਤਾ ਕੀ ਗੱਲ ਆ, ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਟਾਈਮ ਲੋਕਾਂ ਦੇ ਸਵਾਲਾਂ ਤੋਂ ਕਿੰਨਾ ਟਾਈਮ
ਪਾਣੀ ਆ ਰਿਹਾ। ਪਾਣੀ ਆ ਰਿਹਾ, ਛੇ ਸੌ ਬਿਜਲੀ ਮੁਫਤ ਆ ਰਹੀ। ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ।
ਕਿੰਨਾ ਟਾਈਮ ਲੋਕ ਜੋ ਪ੍ਰਸ਼ਾਸਨ ਦੇ ਗੈਰ ਸਰਕਾਰ ਨਹੀਂ ਲੋਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਅਸੀਂ ਏਜੰਟ
ਮੇਰੀ ਗੱਲ ਹੈ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਰਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ।
ਬਾਈ ਜੀ, ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, ਤਿੰਨ ਸਾਲ ਹੋ ਗਏ ਉਹ ਸਰ ਜਦੋਂ ਬਣੇ ਤੇ ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ।
ਸੜਕ ਮਨਜ਼ੂਰ। ਨਹੀਂ ਨਹੀਂ, ਸੜਕ ਮੈਂ ਪ੍ਰਧਾਨ ਗਮਦੂਰ ਜੀ ਸੀਚੇਵਾਲ
ਅਸੀਂ ਕੀ ਮੰਨਾਂਗੇ? ਨਹੀਂ ਸਰ,
ਮਾਡਲ ਪਾਸ ਹੋਇਆ ਕਿ ਨਹੀਂ ਹੋਇਆ?
ਉਹ ਬਾਈ ਜੀ, ਜਦੋਂ ਬਣੂਗਾ ਜਦੋਂ ਮੰਨਾਂ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ।
ਤੇਜਿੰਦਰ, ਕਰਨ ਦੇ ਗੱਲ।
ਬਾਈ ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ।
ਵਿਧਾਨ ਸਭਾ ਦੇ ਵਿੱਚ ਮੈਂ ਸਵਾਲ
ਸਾਡੇ ਆਪਦੇ ਨੇ
ਕਰਨ ਦੇ ਯਾਰ, ਕੋਈ ਗੱਲ ਨਹੀਂ।
ਇੱਕ ਮਿੰਟ, ਵਿਧਾਨ ਸਭਾ 'ਚ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ। ਮੰਤਰੀ ਸਾਹਿਬ ਦਾ ਜਵਾਬ ਹੈ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ।
ਠੀਕ ਹੈ ਜੀ।
ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ।
ਚਲੋ ਵਧੀਆ।
ਸਰ ਰੋਜ਼ ਲਾਈਵ ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਇੱਕ ਮਿੰਟ, ਛੱਬੀ ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਛੱਬੀ ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ।
ਅੱਜ ਤੁਸੀਂ ਲੰਘ ਕੇ ਜਾਇਓ ਸਰ। ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। ਤਿੰਨ ਸਾਲ ਹੋ ਗਏ ਬਾਈ ਵੇਟ ਕਰਦੇ ਨੂੰ ਸਾਨੂੰ।
ਸੜਕਾਂ ਨਵੀਆਂ ਬਣ
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ,
ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ।
ਹੁਣ ਬੱਚੇ ਦੇ
ਕਾਂਗਰਸ ਨੇ ਨਾ ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ
ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ।
ਜ਼ਿੰਮੇਵਾਰੀ ਲੈਣੀ।
ਤੁਸੀਂ ਸਟੈਂਡ ਕਲੀਅਰ ਤੁਸੀਂ ਕਿਸਾਨ ਨਹੀਂ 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 ਤੁਹਾਡਾ ਰਵੱਈਆ ਬਾਈ ਜਿਹੜਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਲੈ ਕੇ ਆਵਾਂਗੇ।
ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ, ਬਿਲਕੁਲ ਗਲਤ ਆ ਬਾਈ।
ਮੇਰੇ ਕੋਲ ਇੱਕ ਮਿੰਟ, ਤੁਸੀਂ ਮੇਰੇ ਕੋਲ
ਤੁਸੀਂ ਸਰੇਆਮ ਸਰੇਆਮ ਸੈਂਟਰ ਦੇ ਸੈਂਟਰ ਦੀ ਪੱਖਬਾਜ਼ੀ ਕਰੀ ਆ।
ਕੋਈ ਗੱਲੇ ਨਹੀਂ ਬਾਈ, ਬਾਈ ਇੱਦਾਂ ਹੀ ਸਵਾਲ ਲੈ ਕੇ ਮਿਲਾਂਗੇ, ਨਾ ਤੁਸੀਂ ਆਉਣਾ ਨਾ ਅਸੀਂ
ਤੁਸੀਂ
ਸੈਂਟਰ ਦੇ ਇਸ਼ਾਰੇ ਤੇ ਸਾਡੇ ਮੋਰਚੇ ਦੇ
ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਤੁਸੀਂ ਮੇਰੇ ਕੋਲ ਆਓਗੇ ਕਿ ਮੈਂ ਤੁਹਾਡੇ?
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ ਇੱਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ।
ਨਾ ਜੀ ਨਾ, ਮੇਰੀ ਨਾ ਜੀ ਨਾ, ਅਸੀਂ ਰਿਟਰਨ ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਸਾਡੇ ਸਵਾਲ ਘਰੇ ਮਿਲਾਉਣ ਨਹੀਂ ਨਹੀਂ ਸਰ।
ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਆਨਲਾਈਨ ਰਹੀਆਂ ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ।
ਭਰਪਾਈ ਸਰਕਾਰ
ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ।
ਬਾਈ ਜੀ, ਸ਼ੁਭ ਕਰਨ ਤੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ ਸਵਾ ਸਾਲ।
ਬਾਈ। ਉਹ ਵੱਖਰਾ ਇਸ਼ੂ ਆ ਬਾਈ।
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ, ਸਾਡੇ ਸਾਡੇ ਆਪਣੇ ਤੇ ਗੋਲੀ ਮਾਰੀ।
ਨਾ ਜੀ ਨਾ, ਸਾਡੇ ਮੋਰਚੇ 'ਚ ਹੋਇਆ ਜੀ ਉਹ।
ਉਹ ਬਾਈ ਕਿਵੇਂ ਹੋ ਗਿਆ
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ।
ਸਾਧੂ ਧਰਮਸੋਤ ਵਜੀਫਾ ਖਾ ਗਿਆ ਗਰੀਬਾਂ ਦਾ।
ਇੱਕ ਮਿੰਟ।
ਕਿੱਥੋਂ ਖਾ ਗਿਆ?
ਖੜ ਜਾ ਇੱਕ ਮਿੰਟ, ਇੱਕ ਗੱਲ ਇੱਕ ਸਵਾਲ ਆ ਜੀ।
ਕੱਲਾ ਦੇਵਮਾਨ ਬੈਠਾ ਸੀ।
ਸਾਡਾ ਆਪਦਾ।
ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ
ਇੱਕ ਕਾਰਵਾਈ ਨਹੀਂ ਹੋਈ, ਡੇਢ ਸਾਲ ਹੋ ਗਏ ਸਾਨੂੰ ਡਿੱਗਦੇ ਨੂੰ ਬਾਈ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਕੋਈ ਨਹੀਂ ਆਇਆ।
ਸਾਨੂੰ ਯਾਦ ਆ ਇੱਕੀ
ਬਾਈ ਗੱਲ ਤਾਂ ਕਰ ਲੈਣ ਦਿਓ ਯਾਰ, ਅਸੀਂ ਕਿਹੜਾ ਆਪਦੇ ਬੰਦੇ ਨੇ ਯਾਰ, ਗੱਲ ਇਹ ਕਰ ਰਹੇ ਹਾਂ।
ਚੌਵੀ
ਸ਼ੁਭ ਕਰਨ ਸਾਡਾ ਬੱਚਾ ਮਰਿਆ।
ਇੱਕ ਇੱਕ ਲਾਸਟ ਸਵਾਲ ਆ ਜੀ, ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਓ, ਲਾਸਟ ਸੁਣ ਲਓ, ਇੱਕ ਸਵਾਲ ਸੁਣ ਇੱਕ ਲਾਸਟ ਸਵਾਲ ਕਰੋ ਯਾਰ ਕੋਈ।
ਸੁਣ ਲਓ, ਸੁਣ ਲਓ ਹੁਣ।
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ, ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ ਯਾਰ ਮੇਰੀ ਮੇਰੀ ਪੂਰੀ ਨਾ ਜੀ ਨਾ, ਨਾ।
ਬਾਈ ਜੀ, ਇੰਨੇ ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ।
ਕੀ ਨਾਮ ਹੈ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਜ ਤੁਹਾਡੇ ਪਿੰਡ ਮੱਲੇਵਾਲ ਦੇ ਵਿੱਚ MLA ਸਾਹਿਬ ਆਏ ਸੀ ਉਦਘਾਟਨ ਕਰਨ, ਕੀ ਚੀਜ਼ ਦਾ ਉਦਘਾਟਨ?
ਅਹ ਸਾਡੇ ਛੱਬੀ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਆਈ ਹੈ ਜੀ ਬਾਉਂਡਰੀ ਵਾਲ ਨੂੰ।
ਜੀ।
ਸਾਡੇ ਪਹਿਲਾਂ ਬਾਉਂਡਰੀ ਵਾਲਾ ਸਕੂਲ ਦੇ ਹੈ ਹੀ ਨਹੀਂ ਸੀ ਉਹਦਾ ਅੱਜ ਉਦਘਾਟਨ ਕਰਿਆ ਜੀ।
ਜੀ। ਅੱਛਾ ਜੀ।
ਹਾਂਜੀ।
ਤਾਂ MLA ਸਾਹਿਬ ਜਦ ਆਏ ਤਾਂ ਕਿਸਾਨ ਜਥੇਬੰਦੀਆਂ ਦੇ ਲੋਕ ਵੀ ਖੜੇ ਸੀ ਬਾਹਰ, ਕੋਈ ਵਿਰੋਧ ਵਿਰੋਧ ਤਾਂ ਹੋਇਆ ਜਾਂ?
ਨਹੀਂ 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 ਨਹੀਂ, ਕੋਈ ਵਿਰੋਧ ਤਾਂ ਨਹੀਂ ਹੋਈ ਜੀ। ਉਹ ਤਾਂ ਮੰਨ ਲਓ ਅਦਰ ਪਾਰਟੀਆਂ ਚੋਂ ਆ ਕੇ ਲੋਕ ਮਾਹੌਲ ਖਰਾਬ ਕਰਦੇ ਨੇ। ਸਾਡੇ ਪਿੰਡ ਦਾ ਕੋਈ ਨਹੀਂ ਸੀ, ਸਾਡੀ ਪੰਚਾਇਤ, ਨਗਰ ਸਾਰਾ ਪੂਰਾ ਸ਼ਾਮਲ ਸੀ ਸਕੂਲ ਦੇ ਵਿੱਚ, ਸਾਡੇ ਸਕੂਲ ਦਾ ਹੀ ਪ੍ਰੋਗਰਾਮ ਸੀ।
ਜੀ, ਪਹਿਲਾਂ ਚਾਰ ਦੀਵਾਰੀ ਮਤਲਬ ਨਹੀਂ ਸੀਗੀ?
ਨਹੀਂ ਸੀ ਜੀ।
ਅੱਛਾ ਜੀ।
ਹਾਂਜੀ, ਕਾਫੀ ਟਾਈਮ ਤੋਂ ਹੈ ਨਹੀਂ ਸੀ, ਜਿੱਦਾਂ ਸਕੂਲ ਬਣਿਆ ਸਾਡੇ ਬਾਉਂਡਰੀ ਵਾਲ ਨਹੀਂ ਸੀ।
ਜੀ।
ਹਾਂਜੀ।
ਕੀ ਨਾਮ ਹੈ ਵੀਰ ਜੀ?
ਗਗਨਦੀਪ।
ਅੱਜ MLA ਸਾਹਿਬ ਆਏ ਸੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਸਕੂਲ ਚ ਉਦਘਾਟਨ ਕਰਕੇ ਗਏ ਨੇ।
ਬਹੁਤ ਵਧੀਆ ਰਿਹਾ ਵੀਰੇ। ਅਸਲ ਸਾਡੇ ਸਕੂਲ 'ਚ ਕਾਫੀ ਗਰਾਊਂਡ ਦੀ ਬਾਉਂਡਰੀ ਵਾਲ ਨਹੀਂ ਸੀ ਤੇ ਸਕੂਲ ਦੇ ਆਲੇ ਦੁਆਲੇ ਕਾਫੀ ਏਰੀਆ ਇੱਕ ਨੇ ਪਏ ਸੁਨਸਾਨ, ਉਹਦੇ ਲਈ ਛੱਬੀ ਲੱਖ ਦੀ ਗ੍ਰਾਂਟ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਉਹ ਆਈ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ, ਉਹਦੀ ਉਦਘਾਟਨ ਸੀ ਤੇ ਉਹਦੇ
ਇਹ ਕਿੰਨਵੀਂ ਤੱਕ ਸਕੂਲ ਹੈ ਜੀ ਇਹ?
ਇਹ ਪਲੱਸ ਟੂ ਤੱਕ ਹੈ ਜੀ।
ਪਲੱਸ ਟੂ ਤੱਕ ਸਕੂਲ ਹੈ। ਬੱਚੇ ਇਹਦੇ ਵਿੱਚ ਹੈਗੇ ਕਿੰਨੇ ਕੁ?
ਹਾਂਜੀ, ਬੱਚੇ ਹੈਗੇ ਵੀਰੇ ਢਾਈ ਤਿੰਨ ਸੌ ਬੱਚਾ ਹੈਗਾ ਜੀ।
MLA ਸਾਹਿਬ ਪਹਿਲਾਂ ਵੀ ਪਿੰਡ ਚ ਆਉਂਦੇ ਨੇ, ਮਤਲਬ ਗ੍ਰਾਂਟਾਂ ਦੇ ਰਹੇ ਨੇ?
ਹਾਂਜੀ ਹਾਂਜੀ, ਦੇ ਰਹੇ ਨੇ।
ਸਕੂਲ ਦੇ ਵਿੱਚ ਮਾਹੌਲ ਵਧੀਆ ਮਤਲਬ?
ਬਹੁਤ ਵਧੀਆ ਮਾਹੌਲ ਹੈ।
ਟੀਚਰ ਪ੍ਰੋਪਰ ਸਾਰੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ ਬਾਈ ਵਾਸਤੇ।
ਠੀਕ।